ਖਬਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਉਸ ਸਮੇਂ ਕਾਫੀ ਵੱਡੀ ਰਾਹਤ ਮਿਲੀ ਜਦੋਂ ਕਾਂਗਰਸ ਪਾਰਟੀ ਦੀ ਟਿਕਟ ਤੋਂ ਲਗਾਤਾਰ 5 ਵਾਰ ਬਣੇ ਮਹਿਲਾ ਲੀਡਰ ਸਰਿੰਦਰ ਕੌਰ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਦੱਸਦੀ ਹੈ ਕਿ ਚੰਡੀਗੜ੍ਹ ਵਿਕੇਸ਼ ਸ਼ਰਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਪੁੰਦੜ ਅਤੇ ਪਰਮਜੀਤ ਸਿੰਘ ਢਿੱਲੋਂ ਹਲਕਾ ਇੰਚਾਰਜ ਦੀ ਮੌਜੂਦਗੀ ਵਿੱਚ ਸਰਿੰਦਰ ਕੌਰ ਕਾਫੀ ਸ਼ਰਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਇਸ ਮੌਕੇ ਸ੍ਰਿੰਦਰਕੌਰ ਕਾਫੀ ਨੇ ਕਿਹਾ ਕਿ ਜਿਸ ਪਾਰਟੀ ਲਈ ਉਹਨਾਂ ਨੇ 25 ਸਾਲ ਦਿਨ ਰਾਤ ਇੱਕ ਕਰਕੇ ਕੰਮ ਕੀਤਾ ਉਹਨਾਂ ਦੁਆਰਾ ਕਿਤੇ ਕਰ ਜਾਂਦੀ ਕੋਈ ਵੀ ਕਦਰ ਨਹੀਂ ਪਾਈ ਗਈ। ਮੇਰਾ ਨਾਮ ਜੀ ਸ੍ਰਿੰਦਰਕੌਰ ਕਾਫੀ ਮੈਂ ਬਾਟ ਨੰਬਰ 5 ਤੋਂ ਮੌਜੂਦਾ ਕਾਉਂਸਲਰ ਹਾਂ। ਮੈਂ ਅੱਜ ਤੋਂ 24-25 ਸਾਲ ਪਹਿਲਾਂ ਤੋਂ ਮੈਂ ਕਾਂਗਰਸ ਵਿੱਚ ਆਪਣਾ ਸੇਵਾ ਨਿਵਾਹ ਰਹੀ ਸੀ ਬੜੀ ਮਿਹਨਤ ਦਿਨ-ਰਾਤ ਇੱਕ ਕੀਤਾ। ਮੈਂ ਅਮਰੀਕ ਸਿੰਘ ਢਿੱਲੋਂ ਦੀ ਪਾਰਟੀ ਵਿੱਚ ਨਾਲ ਜੁੜ ਕੇ ਐਮਐਲਏ ਸਾਹਿਬ ਦੇ ਨਾਲ ਮੈਂ ਬਹੁਤ ਮਿਹਨਤ ਕੀਤੀ ਆ। ਪਰ ਜਿਸ ਟਾਈਮ ਇਹਨਾਂ ਨੇ ਹੁਣ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ। ਇਸ ਕਰਕੇ ਮੈਂ ਇਸ ਪਾਰਟੀ ਦੀ ਨਿਕੇਦੀ ਕਰਦੀ ਆ ਕਿ ਇਸ ਪਾਰਟੀ ਨੂੰ ਕਿਸੇ ਇਨਸਾਨ ਦੀ ਕਦਰ ਨਹੀਂ ਹੈਗੀ। ਜਿਹੜੇ ਚਾਰ ਸਵੇਰੇ ਫਿਰਦੇ ਨੇ ਇਨਸਾਨ ਉਹਨਾਂ ਦੇ ਮਗਰ ਲੱਗ ਲਾ ਕੇ ਇਹਨਾਂ ਨੇ ਇਹ ਕੰਮ ਕੀਤਾ। ਮੈਨੂੰ ਇਸ ਗੱਲ ਦਾ ਵੀ ਬਹੁਤ ਦੁੱਖ ਲੱਗਿਆ। ਮੈਂ ਬੇਟ ਵੀ ਕੀਤੀ ਇਸ ਗੱਲ ਦੀ ਵੀ ਕੋਈ ਮੈਨੂੰ ਜਾਂ ਰਾਜਾ ਬੜਿੰਗ ਜਾਂ ਰਾਜਾ ਗਿੱਲ ਜਾਂ ਕੋਈ ਵੀ ਇਹਨਾਂ ਦਾ ਸੀਨੀਅਰ ਪ੍ਰਧਾਨ ਆ ਕੇ ਮੇਰੇ ਨਾਲ ਗੱਲ ਕਰੂਗਾ। ਤੇ ਮੈਂ ਇਹਨਾਂ ਮੌਕੇ ਦੇਖਦੀ ਰਹੀ ਹਾਂ ਪਰ ਇਹਨਾਂ ਨੇ ਮੇਰੇ ਨਾਲ ਕਿਸੇ ਨੇ ਕੋਈ ਰਾਬਤਾ ਨਹੀਂ ਕੀਤਾ ਹੈਗਾ ਵੀ ਜਾਂ ਮੈਡਮ ਕੀ ਗੱਲ ਆ ਕੀ ਬਾਤ ਆ ਮੇਰਾ ਮਨ ਬਹੁਤ ਦੁਖੀ ਹੋ ਕੇ ਮੈਂ ਅੱਜ ਆਪਣੀ ਮੰਨ ਦੇ ਨਾਲ ਸੋਚ ਵਿਚਾਰ ਕੇ ਮੈਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਈ ਹਾਂ ਮੈਂ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੀ ਸੁਖਬੀਰ ਸਿੰਘ ਬਾਦਲ ਨੂੰ ਮਿਲੀ ਫਿਰ ਮੈਂ ਜਾ ਕੇ ਉੱਥੇ ਦਫ਼ਤਰ ਦੇ ਵਿੱਚ ਸਰਪਾਪਾ ਪਵਾਇਆ ਆਪਣੇ ਤੋਂ ਭੁੰਦਰ ਸਾਹਿਬ ਤੋਂ ਮੈਂ ਬਹੁਤ ਖੁਸ਼ ਹਾਂ ਮੈਂ ਇਹ ਤੇ ਜਿਵੇਂ 24-25 ਸਾਲ ਮੈਂ ਕਾਂਗਰਸ ਪਾਰਟੀ ਵਿੱਚ ਮਿਹਨਤ ਕਰੀ ਆ ਮੈਂ ਇਸ ਪਾਰਟੀ ਵਿੱਚ ਵੀ ਆਪਣੇ ਤਨੋਂ ਔਰ ਮਨੋਂ ਮੈਂ ਦਿਨ ਪਰ ਰਾਤ ਇੱਕ ਕਰਕੇ ਮਿਹਨਤ ਕਰੂੰਗੀ ਇਸ ਪਾਰਟੀ ਦੀ ਕਾਮਯਾਬੀ ਵਾਸਤੇ ਮੈਂ ਮਿਹਨਤ ਕਰੂੰਗੀ ਪੂਰੀ ਮੈਂ ਸਾਰਿਆਂ ਦੇ ਸਹਿਯੋਗ ਨਾਲ ਔਰ ਆਪਣੇ ਜੋ ਵੀ ਮੇਰਾ ਪਰਮਜੀਤ ਸਿੰਘ ਢਿੱਲੋਂ ਆਪਣਾ ਪਾਰਟੀ ਦਾ ਆਪਣਾ ਹੈਗਾ ਇੰਚਾਰਜ ਇੱਥੇ ਦਾ ਹਲਕਾ ਇੰਚਾਰਜ ਆ ਮੈਂ ਉਹਦੇ ਨਾਲ ਜੁੜ ਕੇ ਚੱਲੂੰਗੀ ਮੈਂ ਹਰ ਇੱਕ ਦੀ ਇੱਜ਼ਤ ਔਰ ਮਾਣ ਪਰ ਮੈਨੂੰ ਇੱਕ ਗੱਲ ਦਾ ਦੁੱਖ ਬਹੁਤ ਆ ਪਰ ਇਹਨਾਂ ਨੇ ਜੇ ਮੈਨੂੰ ਪਾਰਟੀ ਜੋ ਕੱਢਣਾ ਸੀਗਾ ਪਰ ਉਹ ਮੈਨੂੰ ਇੱਕ ਵਾਰੀ ਜਾਂ ਫੋਨ ਤੇ ਜਾਂ ਕਿਸੇ ਬੰਦੇ ਦੇ ਰਾਹੀਂ ਮੈਨੂੰ ਬੁਲਾਉਂਦੇ ਜਾਂ ਮੇਰੇ ਨਾਲ ਗੱਲ ਕਰਦੇ ਫਿਰ ਮੈਨੂੰ ਇਹ ਸਜ਼ਾ ਦਿੰਦੇ ਪਰ ਮੈਂ ਇਸ ਪਾਰਟੀ ਦੀ ਨਿਖੇਦੀ ਕਰਦੀ ਆ ਇਹ ਘਟੀਆ ਪਾਰਟੀ ਆ ਇਹ ਕਿਸੇ ਦੀ ਕਦਰ ਨਹੀਂ ਕਰਦੀ ਏਸੇ ਤਰ੍ਹਾਂ ਇਹ ਪਹਿਲਾਂ ਅਮਰ ਸਿੰਘ ਢਿੱਲੋਂ ਚਾਰ ਪੰਜ ਚਾਰ ਪੰਜ ਵਾਰ ਇਲੈਕਸ਼ਨ ਜਿੱਤੇ ਪਾਰਟੀ ਖੜੀ ਕੀਤੀ ਕਾਂਗਰਸ ਪਾਰਟੀ ਉਨਾ ਨਾਲ ਹੀ ਇੱਥੋਂ ਚੱਲਦੀ ਸੀਗੀ ਇਹਨਾਂ ਨੇ ਉਹਨਾਂ ਦੀ ਵੀ ਕੋਈ ਕਦਰ ਨਹੀਂ ਕੀਤੀ ਉਹਨਾਂ ਨੇ ਕਿੰਨੀ ਵਾਰੀ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਇਹਨਾਂ ਦੀ ਵੇਟ ਕੀਤੀ ਇਸੇ ਕਰਕੇ ਹੀ ਉਹਨਾਂ ਨੇ ਵੀ ਬਸ ਟੇਕੇ ਬੈਠ ਗਏ ਵਿਚਾਰੇ ਪਰ ਮੈਂ ਬਹੁਤ ਦੁਖੀ ਹੋ ਕੇ ਮੈਂ ਤਾਂ ਹੁਣ ਖੁਸ਼ ਹੋ ਕੇ ਕੀਤੀ ਆ ਪਾਰਟੀ ਜੁਆਇਨ ਕੀਤੀ ਆ ਆਪਣੇ ਅਕਾਲੀ ਦਲ ਸ਼ਰੋਮਣੀ ਬਾੜ ਸਾਰਾ ਮੇਰੇ ਬਾੜ ਕੀ ਮੇਰੇ ਨਾਲ ਮੇਰਾ ਸਾਰਾ ਸ਼ਹਿਰ ਮੇਰੇ ਨਾਲ ਇੱਕ ਬਾੜ ਦੀ ਜੀ ਮੈਂ ਗੱਲ ਕਰੂੰਗੀ ਕਿਉਂਕਿ ਮੈਂ ਜਦ 20 25 ਸਾਲ ਦੀ ਮੈਂ ਇਸ ਲੋਕਾਂ 'ਚ ਵਿਚਰਦੀ ਆ ਮੇਰੇ ਨਾਲ ਸਾਰਾ ਸ਼ਹਿਰ ਬਿਲਕੁਲ 100% ਆਣਗੇ ਮੈਨੂੰ ਪੂਰੀ ਉਮੀਦ ਆ ਕਿਉਂਕਿ ਉਹ ਵੀ ਸਭ ਦੁਖੀ ਹੋਏ ਹੋਏ ਨੇ ਕਿਉਂਕਿ ਕਿਸੇ ਨੂੰ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ ਨਾ ਕਿਸੇ ਨੂੰ ਕੁਝ ਨਹੀਂ ਰਹੀ ਕਿਸੇ ਇਨਸਾਨ ਦੀ ਕਦਰ ਨਹੀਂ ਇਹਨਾਂ ਨੂੰ ਪੱਖ ਹੀ ਨਹੀਂ ਹੈਗੀ ਆਪਣੀ ਈਗੋ ਚ ਫਿਰ ਰਹੇ ਨੇ ਇੱਥੇ ਦੇ ਮੂਰੇ ਨਮਾਇंदे ਬਣਾਏ ਹੋਏ ਨੇ ਇਹਨਾਂ ਨੇ ਨਾ ਉਹ ਕੱਲ-ਕੱਲ ਦੇ ਬੱਚੇ ਨੇ ਉਹਨਾਂ ਨੂੰ ਕੋਈ ਨੌਲੇਜ ਨਹੀਂ ਕਿਸੇ ਗੱਲ ਦੀ ਹੈਗੀ ਜਿਹੜੇ ਪੁਰਾਣੇ ਵਰਕਰ ਆ ਉਹਨਾਂ ਨੇ ਤਾਂ ਪਿੱਛੇ ਛਾ ਕਰਦੇ ਨੇ ਇਹਨਾਂ ਦੇ ਨਵੇਂ ਆ ਤੇ ਕਹਿਣ ਤੇ ਹੀ ਵਰਕਰਾਂ ਨੂੰ ਬਾਹਰ ਕੱਢਦੇ ਨੇ ਇਹਨਾਂ ਦਾ ਇਹ ਹੱਕ ਨਹੀਂ ਬਣਦਾ ਇਹਨਾਂ ਦਾ ਇਹ ਫਰਜ਼ ਬਣਦਾ ਆਪ ਆ ਕੇ ਬੰਦ ਨੂੰ ਮਹਿਣ ਕਾਰ ਬੈਠ ਕੇ ਉਹਨਾਂ ਦੀ ਮਨ ਦੀ ਗੱਲ ਸੁਣਨ ਆਪਣੀ ਸੁਣਾਉਣ ਫਿਰ ਇਹ ਇੰਨਾ ਇਹਨਾਂ ਨੂੰ ਡਿਸੀਜਨ ਲੈਣਾ ਚਾਹੀਦਾ ਪਰ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਜਿਹੜਾ ਜਿਹੜੇ ਤਾਂ ਬੰਦੇ ਸ਼ਰਿਆਂ ਫਿਰਦੇ ਸੀ ਦੂਜੀਆਂ ਪਾਰਟੀਆਂ ਦੇ ਵਿੱਚ ਉਹਨਾਂ ਦਾ ਨਾਮ ਇਹਨਾਂ ਨੇ ਗੁਪਤ ਰੱਖ ਲਿਆ ਕੱਢਿਆ ਨਹੀਂ ਬਾਹਰ ਔਰ ਮੇਰਾ ਨਾਮ ਔਰ ਸੱਤ ਬਾੜ ਦੀ ਮੈਡਮ ਸੰਦੀਪ ਕੌਰ ਕਾਉਂਸਲਰ ਮੌਜੂਦਾ ਉਹਨੂੰ ਬਾਹਰ ਕੱਢਿਆ ਜਿਹੜੇ ਹੋਰ ਇਨਸਾਨ ਫਿਰਦੇ ਸੀ ਉਹਨਾਂ ਉਹ ਇਹਨਾਂ ਦੀ ਨਿਗਾਹ ਦੇ ਵਿੱਚ ਨਹੀਂ ਆਏ ਹੈ ਉਹਨਾਂ ਨੂੰ ਕਿਉਂ ਲੋਕ ਆ ਜਿਹੜੇ ਸਰਿਆਂ ਫਿਰਦੇ ਸੀ ਮੈਨੂੰ ਇਸ ਗੱਲ ਦਾ ਦੁੱਖ ਆ ਕਿਉਂਕਿ ਮੈਂ ਕਿਸੇ ਪਾਰਟੀ ਦੇ ਵਿਰੋਧਤਾ ਨਹੀਂ ਕੀਤੀ ਮੈਂ ਕਿਸੇ ਪਾਰਟੀ ਦੇ ਨਾਲ ਤੁਰ ਹੀ ਨਹੀਂ ਮੈਂ ਕਿਸੇ ਦੇ ਘਰ ਨਹੀਂ ਗਈ ਮੈਂ ਆਪਣੀ ਵੋਟ ਦਾ ਹੱਕ ਸੀ ਮੇਰਾ ਮੈਂ ਆਪਣੀ ਵੋਟ ਜਿੱਥੇ ਮੈਂ ਕਾਂਗਰਸ ਪਾਰਟੀ ਨੂੰ ਪਾਉਣੀ ਸੀ ਮੈਂ ਉੱਥੇ ਵੋਟ ਆਪਣੀ ਪਾਈ ਆ ਅਸੀਂ ਬਚਪਨ ਤੋਂ ਮੈਂ 40 48 ਸਾਲ ਦੀ ਹੋ ਚੱਲੀ ਆ ਬਚਪਨ ਤੋਂ ਹੀ ਅਸੀਂ ਕਾਂਗਰਸ ਪਾਰਟੀ ਨੂੰ ਬਲੌਕ ਕਰਦੇ ਆਏ ਆ ਪਰ ਇਹਨਾਂ ਨੇ ਬਹੁਤ ਵੱਡੀ ਗਲਤੀ ਬਹੁਤ ਵੱਡਾ ਧੋਖਾ ਦਗਾ ਕੀਤਾ ਇਹਨਾਂ ਨੇ ਮੇਰੇ ਨਾਲ ਠੀਕ ਇੱਥੇ ਤੁਹਾਨੂੰ ਦੱਸ ਦਈਏ ਕਿ ਸ਼ਰਮਣੀ ਕਾਲੀਦਾਲ ਦੇ ਹਲਕਾ ਇੰਚਾਰਜ ਪਰਮਜੀਤ ਢਿੱਲੋਂ ਨੇ ਕਿਹਾ ਕਿ ਸਾਡੀ ਪਾਰਟੀ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਕੌਂਸਲਰ ਮੈਡਮ ਸਰਿੰਦਰ ਕੌਰ ਕਾਫੀ ਅੱਜ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ ਪਹਿਲਾਂ ਇਹਨਾਂ ਨੇ ਕਾਫੀ ਲੰਮਾ ਸਮਾਂ ਕਾਂਗਰਸ ਪਾਰਟੀ ਨੂੰ ਦਿੱਤਾ ਪਰ ਪਾਰਟੀ ਨੇ ਇਹਨਾਂ ਦੀ ਕਦਰ ਨਹੀਂ ਪਾਈ ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਰਾਜਨੀਤਿਕ ਪਾਰਟੀਆਂ ਦੇ ਲੀਡਰ ਆਪਣੇ ਫਾਇਦੇ ਲਈ ਕੋਈ ਨਾ ਕੋਈ ਪਾਰਟੀ ਬਦਲਦਾ ਰਹਿੰਦਾ ਹੈ ਧੰਨਵਾਦ ਬڑے ਮਾਨ ਦੀ ਗੱਲ ਆ ਵੀ ਜਦੋਂ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਚ ਵਾਤਾ ਹੁੰਦਾ ਤਾਂ ਯਕੀਨਨ ਤੌਰ ਤੇ ਹਰੇਕ ਪਾਰਟੀ ਨਾਲ ਜੁੜਿਆ ਜਿਹੜਾ ਵਰਕਰ ਆ ਉਹ ਮਾਨ ਮਹਿਸੂਸ ਕਰਦਾ ਆ ਚੰਗੀ ਗੱਲ ਆ ਕਿਉਂਕਿ ਜਿਹੜੇ ਮੈਡਮ ਸੁਰਿੰਦਰ ਕੌਰ ਜੀ ਕਾਫੀ ਨੇ ਇਹ ਮੌਜੂਦਾ ਕਾਉਂਸਲਰ ਨੇ ਤੇ ਉਸ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਨੇ ਜਦੋਂ ਇਹ ਅਕਾਲੀ ਦਲ ਤੋਂ ਪਹਿਲਾਂ ਕਾਂਗਰਸ ਪਾਰਟੀ ਸੀ ਬੜੇ ਤਨ ਦਈ ਨਾਲ ਉਸ ਪਾਰਟੀ ਲਈ ਕੰਮ ਕੀਤਾ ਮਿਹਨਤ ਕੀਤੀ ਦਿਨ ਰਾਤ ਇਹ ਕੀਤਾ ਕਿਉਂਕਿ ਸ਼ਹਿਰ ਦੇ ਵਸਨੀਕ ਹੋਣ ਕਰਕੇ ਅਸੀਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ ਸੋ ਉਹਨਾਂ ਬੰਦਿਆਂ ਦੀ ਹਮੇਸ਼ਾ ਕਦਰ ਹੁੰਦੀ ਹੈ ਜਿਹੜੇ ਕਿਸੇ ਵਿਚਾਰਾਂ ਤੇ ਸਿਧਾਂਤਾਂ ਤੇ ਚੱਲਦੇ ਉਹਨਾਂ ਵਿੱਚੋਂ ਹੀ ਮੈਡਮ ਸੁਲਿੰਦਰ ਕੌਰ ਜੀ ਕੋਫੀ ਸੀ ਤੇ ਅੱਜ ਬੜਾ ਮਾਣ ਮਹਿਸੂਸ ਹੁੰਦਾ ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਚਾਚੇ ਆਏ ਨੇ ਸਾਨੂੰ ਇਹ ਪਤਾ ਵੀ ਜਿੱਥੇ ਅਸੀਂ ਸ਼ਹਿਰ ਦੇ ਵਿੱਚ ਮਜ਼ਬੂਤ ਹੋਏ ਆ ਉੱਥੇ ਆਲੇ-ਦਾਲੇ ਏਰੀਆ ਦੇ ਵਿੱਚ ਵੀ ਇਸਦੀ ਦਾ ਬਹੁਤ ਵੱਡਾ ਅਸਰ ਪੈਗਾ ਕਿਉਂਕਿ ਇਹ ਪੁਰਾਣੇ ਉਹ ਚਿਹਰੇ ਨੇ ਜਿਹੜੇ ਮਿਹਨਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਸਫਲ ਹੋਏ ਨੇ ਅਤੇ ਸਿਆਸੀ ਤੌਰ ਤੇ ਵੀ ਸਫਲ ਹੋਏ ਨੇ ਇਹਨੇ ਇੱਕ कि ਜਿਹੜੀ ਮੌਜੂਦਾ ਕਾਂਗਰਸ ਪਾਰਟੀ ਆ ਜਿੱਥੇ ਕਿ ਉੱਤੇ ਲੋਕਾਂ ਦੇ ਸਿਰ ਨੂੰ ਚੜ੍ਹ ਕੇ ਸੱਤਾ ਬੋੜ ਰਹੀ ਆ ਜੇ ਜਾਂ ਜੋ ਪਿਛਲੇ ਰਿਜ਼ਲਟ ਆਇਨੇ ਬੋਲ ਰਹੇ ਨੇ ਉਹਨਾਂ ਨੇ ਵਰਕਰਾਂ ਦੀ ਕਦਰ ਕਰਨੀ ਬੰਦ ਕਰਤੀ ਉਹਨਾਂ ਨੇ ਆਪਣੇ ਜਿਹੜੇ ਉਹ ਗ੍ਰਾਸ ਰੂਟ ਤੇ ਬੰਦੇ ਕੰਮ ਕਰਕੇ ਪਾਰਟੀ ਨੂੰ ਦਿਨ ਰਾਤ ਇੱਕ ਕਰਕੇ ਖੜੇ ਕਰਨ ਵਾਲੇ ਨੇ ਉਹਨਾਂ ਨੂੰ ਪੁੱਛਣਾ ਬੰਦ ਕਰਦਾ ਤੇ ਉਸੇ ਗੱਲ ਦਾ ਨਤੀਜਾ ਆ ਤੇ ਮੈਂ ਸਮੁੱਚੇ ਸ਼੍ਰੋਮਣੀ ਕਾਲੀਦਾ ਹਲਕਾ ਸਮਰਾਲਾ ਵੱਲੋਂ ਇਹਨਾਂ ਦਾ ਜਿੱਥੇ ਮੈਡਮ ਸ੍ਰਿੰਦਰਕਰ ਕੌਫੀ ਜੀ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਬਣਦਾ ਮਾਨ ਸਤਕਾਰ ਪਾਰਟੀ ਦਿੱਤਾ ਲਾਊਗਾ ਸਮੁੱਚੀ ਸ਼੍ਰੋਮਣੀ ਕਾਲੀ ਦਲ ਦੀ ਟੀਮ ਇਹਨਾਂ ਦੇ ਨਾਲ ਰੱਖ ਕੇ ਲੜ ਨਾਲ ਲੱਗੂਗੀ ਅਤੇ ਸ਼ਹਿਰ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਨੂੰ ਟਕਰਾ ਕਰੂ। ਦੇਖੋ ਜਿੱਥੇ ਵੀ ਆਪਾਂ ਨਿਗਾਹ ਮਾਰਦੇ ਹਾਂ ਜਦੋਂ ਕਈ ਵਾਰ ਨਾ ਨਵਾਂ ਨੌ ਦਿਨ ਪੁਰਾਣਾ 100 ਦਿਨ ਵਾਲੀ ਕਹਾਵਤ ਕਹਣੀ ਮੈਂ ਚਾਹੂੰਗਾ ਇੱਥੇ ਕਿਉਂਕਿ ਹੁੰਦਾ ਕੀ ਆ ਜਦੋਂ ਕੋਈ ਨਵਾਂ ਆਉਂਦਾ ਕਈ ਵਾਰ ਸਾਨੂੰ ਚਮਕ ਧਮਕ ਦੇਖ ਕੇ ਅਸੀਂ ਗੱਲਾਂ ਚ ਆ ਜਾਂਦੇ ਹਾਂ। ਪਰ ਜਿਹੜੇ ਲੋਕ ਇੱਥੇ ਵੱਸਦੇ ਨੇ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹ ਸਾਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ। ਉਹ ਲੋਕ ਜਿਹੜੇ ਇਸ ਏਰੀਆ 'ਚ ਕੰਮ ਕਰ ਸੋ ਜਿਵੇਂ ਜਿਵੇਂ ਸਮਾਂ ਨਿਕਲੀ ਜਾਂਦਾ ਲੋਕਾਂ ਨੂੰ ਰਿਐਲਿਟੀ ਦਾ ਅਹਿਸਾਸ ਹੋਈ ਜਾਂਦਾ ਉਸੇ ਤਰੀਕੇ ਨਾਲ ਉਹ ਜੋ ਅੱਜ ਆਪਣਾ ਕਈ ਕਾਂਗਰਸ ਨੂੰ ਛੱਡ ਛੱਡ ਦੂਸਰੀਆਂ ਪਾਰਟੀਆਂ ਦਾ ਰੁਖ ਕਰ ਰਹੇ ਨੇ ਕਿਉਂਕਿ ਕਿਤੇ ਨਾ ਕਿਤੇ ਆਪਾਂ ਦੇਖੀਏ ਵੀ ਜਿਹੜੇ ਬੰਦਿਆਂ ਦੇ ਹੱਥ ਨੁਮਾਇੰਦਗੀ ਉਹਨਾਂ ਦੀ ਕੋਈ ਢਿੱਲੀ ਢਿੱਲੀ ਕਾਰਗਜਾਂ ਜਾਰੀ ਹੋਣੀ ਹੈ ਜਿਹਦੇ ਕਰਕੇ ਸਾਰਾ ਕੁਝ ਤੁਹਾਡੇ ਸਾਹਮਣੇ ਹੋ ਰਿਹਾ ਹੈ